ਸਤਿ ਸ਼੍ਰੀ ਅਕਾਲ ਜੀ। ਮੇਰੇ YouTube web ਮੰਚ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਖਬਰ ਸਰਵੇਖਣ ਲੈ ਕੇ ਹਾਜ਼ਰ ਹਾਂ। ਅੱਜ ਦੇ ਇਸ ਖਬਰ ਸਰਵੇਖਣ ਦੇ ਵਿੱਚ ਮੁੱਖ ਤੌਰ ਤੇ ਤਿੰਨ ਖਬਰਾਂ ਦੇ ਬਾਬਤ ਗੱਲਬਾਤ ਕਰਾਂਗੇ। ਪਹਿਲੀ ਖਬਰ ਭਾਈ amritpal singh ਹੋਰਾਂ ਦੀ ਲਵਾਂਗੇ, ਦੂਜੀ ਖਬਰ ਦੇ ਵਿੱਚ ਡੇਰਾ ਗੁਰਮੀਤ ਰਾਮ ਰਹੀਮ ਦੀ ਗੱਲਬਾਤ ਕਰਾਂਗੇ ਤੇ ਤੀਜੀ ਖਬਰ ਦੇ ਵਿੱਚ ਗੱਲਬਾਤ ਕਰਾਂਗੇ punjab ਦੇ ਵਿੱਚ ਮੁੱਖ ਸੱਤਾਧਾਰੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਬਾਰੇ। ਸੋ ਪ੍ਰੋਗਰਾਮ ਦਾ ਆਗਾਜ਼ ਕਰ ਲੈਂਦੇ ਹਾਂ ਟਿੱਪਣੀਆਂ ਦੇ ਸਮੇਤ, ਤਰਕ ਦੇ ਸਮੇਤ ਤੇ ਸਰਵੇਖਣ ਦੇ ਸਮੇਤ। ਹਰ ਇੱਕ ਚੀਜ਼ ਇਸ ਮੰਚ ਤੋਂ ਤੁਹਾਡੇ ਸਨਮੁਖ ਰੱਖਣ ਦਾ ਭਰਪੂਰ ਯਤਨ ਕਰਾਂਗੀ। ਸਭ ਤੋਂ ਪਹਿਲੀ ਖਬਰ ਦੇ ਵਿੱਚ ਅਸੀਂ ਗੱਲਬਾਤ ਕਰ ਲਈਏ ਭਾਈ amritpal singh ਹੋਰਾਂ ਦੀ। ਭਾਈ amritpal singh ਹੋਰਾਂ ਨੇ ਪੂਰੇ punjab ਭਰ ਦੇ ਵਿੱਚੋਂ ਇੱਕ ਵੱਡੀ ਲੀਡ ਪ੍ਰਾਪਤ ਕੀਤੀ। ਉਹ ਵੱਡੀ ਲੀਡ ਪ੍ਰਾਪਤ ਕਰਕੇ ਮੈਂਬਰ ਪਾਰਲੀਮੈਂਟ ਤਾਂ ਬਣ ਗਏ, ਪਰ ਹਲੇ ਤੱਕ ਵੀ ਬਾਹਰ ਨਹੀਂ ਆਏ। ਲਗਾਤਾਰ punjab ਦੇ ਵਿੱਚ ਜਿੱਥੇ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਵੱਲੋਂ ਉਹਨਾਂ ਨੂੰ ਬਾਹਰ ਲਿਆਉਣ ਦੇ ਲਈ ਯਤਨ ਕੀਤੇ ਜਾ ਰਹੇ ਨੇ, ਉਪਰਾਲੇ ਕੀਤੇ ਜਾ ਰਹੇ ਨੇ, ਨਾਲ ਹੀ ਪਰਿਵਾਰ ਦੇ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਗੱਲ ਕਰ ਲਈਏ ਜਸਕਰਨ ਸਿੰਘ ਕਾਹਨਵਾਲਾ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਪ੍ਰਧਾਨ ਨੇ, ਉਹਨਾਂ ਨੇ ਵੀ 15 ਮੈਂਬਰੀ ਵਫਦ ਨੂੰ ਨਾਲ ਲੈ ਕੇ ਦੇਸ਼ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਤੱਕ ਪਹੁੰਚ ਕੀਤੀ ਹੈ ਤੇ ਇੱਕ ਮੰਗ ਪੱਤਰ ਸੌਂਪਿਆ ਹੈ, ਜਿਸ ਦੇ ਵਿੱਚ ਕਿਹਾ ਹੈ ਕਿ ਭਾਈ amritpal singh ਹੋਰਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਹੁਣ ਜੇਕਰ ਅਸੀਂ ਇਸ ਖਬਰ ਦੀ ਤਹਿ ਦੇ ਵਿੱਚ ਜਾਈਏ ਕਿ ਕੀ ਭਾਈ amritpal singh ਬਾਹਰ ਆਉਣਗੇ ਜਾਂ ਇਹ ਉਹਨਾਂ ਦਾ ਅਧਿਕਾਰ ਹੈ, ਤਾਂ ਇਸ ਦੇ ਬਾਬਤ ਸਿੱਧੇ ਤੌਰ ਤੇ ਇੱਕ ਗੱਲ ਕਲੀਅਰ ਹੈ ਕਿ ਇੱਕ ਵਿਅਕਤੀ ਜਿਸ ਨੂੰ ਦੇਸ਼ ਦਾ ਸੰਵਿਧਾਨ ਇਹ ਆਗਿਆ ਦਿੰਦਾ ਏ ਕਿ ਉਹ ਜੇਲ੍ਹ ਦੇ ਅੰਦਰ ਬੈਠ ਕੇ ਇਲੈਕਸ਼ਨ ਲੜ ਸਕਦਾ ਏ ਤੇ ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਨੁਮਾਇੰਦਗੀ ਕਰ ਸਕਦਾ ਏ ਆਪਣੇ ਹਲਕੇ ਦੀ, ਪਰ ਵੱਡੇ ਸਵਾਲ ਇਹ ਖੜੇ ਹੋ ਜਾਂਦੇ ਨੇ ਕਿ ਜੇਕਰ ਦੇਸ਼ ਦੇ ਸੰਵਿਧਾਨ ਦੇ ਮੁਤਾਬਿਕ ਭਾਈ amritpal singh ਹੋਰਾਂ ਨੇ ਇਲੈਕਸ਼ਨ ਲੜ ਲਈ ਆ, ਤਾਂ ਸੁਭਾਵਿਕ ਹੈ ਕਿ ਉਹ ਇਲੈਕਸ਼ਨ ਉਹਨਾਂ ਨੇ ਜਿੱਤਣ ਦੇ ਲਈ ਲੜੀ ਹੈ। ਜਿੱਤ ਵੀ ਹੁਣ ਜਦੋਂ ਗਏ ਨੇ ਤੇ ਅਜਿਹੇ ਦੇ ਵਿੱਚ ਹੁਣ ਬਾਹਰ ਆ ਕੇ ਲੋਕਾਂ ਦੀ ਨੁਮਾਇੰਦਗੀ ਕਿਵੇਂ ਕਰਨਗੇ, ਕਿਉਂਕਿ ਬੈਠੇ ਤਾਂ ਹਾਲੇ ਵੀ ਜੇਲ੍ਹ ਦੇ ਵਿੱਚ ਨੇ। ਵੱਡਾ ਅਧਿਕਾਰ ਖੇਤਰ ਜਿਹੜਾ ਹੈਗਾ ਉਹਨਾਂ ਨੂੰ ਬਾਹਰ ਕੱਢਣ ਦਾ ਬੇਸ਼ੱਕ ਮੁੱਖ ਮੰਤਰੀ punjab ਦੇ ਕੋਲ ਹੈ। ਜੇਕਰ ਮੁੱਖ ਮੰਤਰੀ punjab ਚਾਹਣ ਤਾਂ ਉਹ ਬਾਹਰ ਆ ਸਕਦੇ ਨੇ, ਕਿਉਂਕਿ NSA ਲੱਗਿਆ ਹੋਇਆ। ਪਰ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਕਿ ਹੁਣ ਜੇਕਰ ਉਹਨਾਂ ਨੇ ਮੈਂਬਰ ਪਾਰਲੀਮੈਂਟ ਦੀ ਸਹੁੰ ਚੁੱਕਣੀ ਆ ਤੇ ਅਜਿਹੇ ਦੇ ਵਿੱਚ ਕਦੋਂ ਤੇ ਕਿਵੇਂ ਜਿਹੜੇ ਕਿ ਬਾਹਰ ਆ ਸਕਣਗੇ, ਜਿੱਥੇ ਦੇਸ਼ ਦੇ ਸੰਵਿਧਾਨ ਨੇ ਇਹ ਆਗਿਆ ਦੇ ਦਿੱਤੀ ਕਿ ਤੁਸੀਂ ਇਲੈਕਸ਼ਨ ਲੜ ਸਕਦੇ ਹੋ, ਤਾਂ ਕਾਨੂੰਨ ਦੇ ਵਿੱਚ ਕੋਈ ਨਾ ਕੋਈ ਉਹ ਧਾਰਾ ਜ਼ਰੂਰ ਹੋਵੇਗੀ, ਕਾਨੂੰਨ ਦੇ ਵਿੱਚ ਕੋਈ ਨਾ ਕੋਈ ਉਹ ਪ੍ਰਤੀਬੰਧ ਜ਼ਰੂਰ ਹੋਏਗਾ, ਕੋਈ ਨਾ ਕੋਈ ਉਹ ਪ੍ਰੋਵੀਜ਼ਨ ਜ਼ਰੂਰ ਹੋਵੇਗੀ ਜਿਸ ਦੇ ਤਹਿਤ ਉਹ ਬਾਹਰ ਆਉਣਗੇ, ਕਿਉਂਕਿ ਹੁਣ ਉਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ। ਵੱਡੀ ਲੀਡ ਦੇ ਕੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਆਪਣਾ ਨੁਮਾਇੰਦਾ ਚੁਣਿਆ ਹੈ ਤੇ ਉਹ ਚਾਹੁੰਦੇ ਨੇ ਕਿ ਉੱਥੇ ਜਾ ਕੇ ਸੈਸ਼ਨ ਦੇ ਵਿੱਚ ਉਹਨਾਂ ਦੀ ਗੱਲ ਰੱਖਣ, ਉਹਨਾਂ ਦੀ ਗੱਲ ਚੱਲੇ। ਅਸੀਂ ਦੇਖੀਏ ਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਲਈਏ ਜਾਂ ਫਿਰ ਗੱਲਬਾਤ ਕਰ ਲਈਏ ਕਿ ਬੰਦੀ ਸਿੰਘ ਜਿਹੜੇ ਕਿ ਆਪਣੀਆਂ ਜੇਲ੍ਹ ਦੀ ਜਿੰਨੀ ਵੀ ਬਣਦੀ ਸੀ, ਉਹ ਆਪਣੀ ਪੂਰੀ ਪ੍ਰਕਿਰਿਆ ਨੂੰ ਜਿਹੜਾ ਹੈਗਾ ਪੂਰਾ ਕਰ ਚੁੱਕੇ ਨੇ, ਲੇਕਿਨ ਉਸ ਦੇ ਬਾਵਜੂਦ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਗਿਆ। ਤਾਂ ਸਾਨੂੰ ਯਾਦ ਕਰ ਲੈਣਾ ਇਹ ਵੀ ਬੜਾ ਲਾਜ਼ਮੀ ਹੋਵੇਗਾ ਕਿ ਜਿੱਥੇ ਹੁਣ ਮੰਤਰੀ ਬਣ ਚੁੱਕੇ ਰਵਨੀਤ ਬਿੱਟੂ ਲਗਾਤਾਰ ਇਸ ਬਾਬਤ ਪਹਿਲਾਂ ਜਿਹੜਾ ਸਾਫ਼ ਤੌਰ ਤੇ ਇਨਕਾਰ ਕਰਦੇ ਸੀ, ਲੇਕਿਨ ਹੁਣ ਉਹਨਾਂ ਨੇ ਜਦੋਂ ਆਪਣੇ ਪਰਿਵਾਰ ਨੂੰ ਸੰਭਾਲ ਲਿਆ ਏ, ਸਮਝਾ ਲਿਆ ਏ, ਕਹਿ ਦਿੱਤਾ ਏ ਕਿ ਨਹੀਂ, ਹੁਣ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੋਈ ਵੀ ਅੜਚਨ ਪੈਦਾ ਨਹੀਂ ਕਰਾਂਗੇ। ਤੁਹਾਨੂੰ ਯਾਦ ਹੋਵੇਗਾ ਕਿ ਮੰਤਰੀ ਬਣਦੇ ਹੀ ਸਭ ਤੋਂ ਵੱਡਾ ਬਿਆਨ ਜੇਕਰ ਰਵਨੀਤ ਬਿੱਟੂ ਦਾ ਲਿਆ ਜਾਵੇ ਤਾਂ ਉਹਨਾਂ ਨੇ ਇਹੀ ਕਿਹਾ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇਗੀ, ਕਿਸਾਨਾਂ ਦੇ ਜਿਹੜੇ ਮਸਲੇ ਹੱਲ ਕਰਵਾਉਣ ਦੇ ਲਈ ਉਹ ਇੱਕ ਪੁੱਲ ਦਾ ਕੰਮ ਕਰਨਗੇ। ਹੁਣ ਜਿੱਥੇ ਅਸੀਂ ਗੱਲ ਕਰ ਰਹੇ ਹਾਂ ਭਾਈ amritpal singh ਹੁਰਾਂ ਦੀ ਸਿੱਖ ਜਥੇਬੰਦੀਆਂ ਦੇ ਵੱਲੋਂ ਜਿਹੜੀ ਹੈਗੀ ਵੱਡੇ ਰੂਪ ਦੇ ਵਿੱਚ ਜਿਹੜੀ ਮੰਗ ਕੀਤੀ ਜਾ ਰਹੀ ਆ, khadoor sahib ਹਲਕੇ ਦੇ ਲੋਕਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਆ। ਉਹਨਾਂ ਦੇ ਪੇਰੈਂਟਸ ਨੇ ਤਾਂ ਚਲੋ ਉਹਨਾਂ ਦਾ ਪੁੱਤਰ ਆ ਤੇ ਉਹਨਾਂ ਨੇ ਗੱਲਬਾਤ ਕਰਨੀ ਹੈ, ਲੇਕਿਨ ਸਿੱਖ ਜਥੇਬੰਦੀਆਂ ਵੱਲੋਂ, khadoor sahib ਹਲਕੇ ਦੇ ਲੋਕਾਂ ਦੇ ਵੱਲੋਂ ਲਗਾਤਾਰ ਮੰਗ, ਤੇ ਹੁਣ ਇੱਕ ਵੱਡੀ ਮੰਗ ਜਿਹੜੀ ਉੱਠੀ ਆ ਉਹ ਉੱਠੀ ਆ ਜਸਪ੍ਰੀਤ ਸਿੰਘ ਅਟਾਰਨੀ ਐਡਵੋਕੇਟ ਨੇ। ਇਹਨਾਂ ਨੇ USA ਸਰਕਾਰ ਦੇ ਨਾਲ ਜਿਹੜੀ ਹੈਗੀ ਗੱਲਬਾਤ ਕੀਤੀ ਆ ਤੇ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਭਾਰਤ ਸਰਕਾਰ ਦੇ ਨਾਲ ਗੱਲਬਾਤ ਕਰਕੇ ਤੇ ਭਾਰਤ ਸਰਕਾਰ ਅੱਗੋਂ punjab sarkar ਦੇ ਨਾਲ ਗੱਲਬਾਤ ਕਰਕੇ ਭਾਈ amritpal singh ਹੁਰਾਂ ਨੂੰ ਬਾਹਰ ਲਿਆਉਣ ਤਾਂ ਕਿ ਉਹ ਆਪਣੇ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਕਰ ਸਕਣ। ਤਾਂ ਤੁਸੀਂ ਦੇਖੋ ਕਿ ਹੁਣ ਜਦੋਂ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ ਤਾਂ ਭਾਈ amritpal singh ਹੁਰਾਂ ਦੇ ਆ ਬਾਹਰ ਆਉਣਾ ਮੈਨੂੰ ਲੱਗਦਾ ਕਿ ਜਲਦੀ ਹੀ ਜਿਹੜਾ ਹੈਗਾ ਸੰਭਵ ਹੋ ਜਾਣਾ, ਤੇ ਆ ਕੇ ਜਿੱਥੇ ਉਹਨਾਂ ਨੇ ਸਹੁੰ ਚੁੱਕਣੀ ਆ, ਕਿਉਂਕਿ ਜੇਕਰ ਕੁਝ ਸਮੇਂ ਦੇ ਲਈ ਛੁੱਟੀ ਮਿਲ ਗਈ, ਇੱਕ ਵਾਰੀ ਸਹੁੰ ਚੁੱਕ ਕੇ ਵਾਪਿਸ ਫੇਰ ਉਸੇ ਪ੍ਰਕਿਰਿਆ ਦੇ ਵਿੱਚ ਆਉਣਾ ਪਵੇਗਾ ਉਹਨਾਂ ਨੂੰ, ਜਾਂ ਫਿਰ ਅਜਿਹਾ ਵੀ ਹੋ ਸਕਦਾ ਹੈ ਕਿ ਉੱਥੇ ਦਿੱਲੀ ਦੇ ਵਿੱਚ ਹੀ ਕਿਸੇ ਜੇਲ੍ਹ ਦੇ ਵਿੱਚ ਜਿਹੜਾ ਤਬਦੀਲ ਕੀਤਾ ਜਾਵੇ। ਡਿਬਰੂਗੜ੍ਹ ਤੋਂ ਆ ਕੇ ਇੱਥੇ ਲਗਾਤਾਰ ਸੈਸ਼ਨ ਦੇ ਵਿੱਚ ਬੈਠਣਾ, ਆਪਣੇ ਹਲਕੇ ਦੇ ਲੋਕਾਂ ਦੀ ਗੱਲ ਰੱਖਣਾ ਔਖਾ ਹੋਵੇਗਾ। ਇਹ ਵੀ ਕੀਤਾ ਜਾ ਸਕਦਾ ਹੈ ਕਿ ਉਹਨਾਂ ਨੂੰ ਦੂਸਰੀ ਜੇਲ੍ਹ ਦੇ ਵਿੱਚ ਤਬਦੀਲ ਕੀਤਾ ਜਾਵੇ, ਤੇ ਇਹ ਵੀ ਹੋ ਸਕਦਾ ਹੈ ਕਿਉਂਕਿ ਜੇਕਰ ਅਸੀਂ ਗੱਲ ਕਰੀਏ ਤਾਂ ਸਿਰਫ ਸਹੁੰ ਚੁੱਕਣ ਦਾ ਮਸਲਾ ਨਹੀਂ ਹੈ, ਮਸਲਾ ਵੱਡਾ ਇਹ ਆ ਕਿ ਅੱਗੋਂ ਸੈਸ਼ਨ ਵੀ ਆਉਣਾ, ਤੇ ਸੈਸ਼ਨ ਬਹੁਤੀ ਵਾਰੀ ਇੱਕ ਵਾਰੀ ਨਹੀਂ, ਦੋ ਵਾਰ, ਤਿੰਨ ਵਾਰ, ਦੀ ਗੱਲ ਕਰ ਲਈਏ ਜਾਂ ਚਾਰ ਵਾਰ ਦੀ ਗੱਲ ਕਰ ਲਈਏ, ਲਗਾਤਾਰ ਜਿਹੜੇ ਨੇ ਸੈਸ਼ਨ ਚੱਲਦੇ ਹੀ ਰਹਿੰਦੇ ਨੇ। ਕੁਝ ਕੁਝ ਸਮੇਂ ਬਾਅਦ ਜਿਹੜਾ ਹੈਗਾ ਸੈਸ਼ਨ ਆਉਣਾ ਹੈ ਤੇ ਉਹ ਸੈਸ਼ਨ ਕਈ ਵਾਰੀ ਇੱਕ ਇੱਕ ਡੇਢ ਡੇਢ ਮਹੀਨਾ ਚੱਲਦਾ ਹੈ। ਅਜਿਹੇ ਦੇ ਵਿੱਚ ਹਰ ਵਾਰੀ ਛੁੱਟੀ ਜਿਹੜੀ ਹੈਗੀ, ਹਰ ਵਾਰੀ ਕਾਨੂੰਨ ਦੇ ਕੋਲ ਜਾ ਕੇ ਕੋਰਟ ਦੇ ਵਿੱਚ ਅਰਜ਼ੀ ਲਾ ਕੇ ਜਿਹੜਾ ਬਾਹਰ ਆਉਣਾ, ਮੰਗ ਕਰਨੀ, ਉਹ ਥੋੜੀ ਔਖੀ ਪ੍ਰਕਿਰਿਆ ਰਹਿਣੀ ਹੈ। ਤੇ ਹੋ ਸਕਦਾ ਹੈ ਕਿ ਇੱਕ ਵੱਡੇ ਪੱਧਰ ਤੇ ਉੱਤੇ ਹੁਣ ਜਿਹੜੀ ਹੈ ਜਿਸ ਤਰੀਕੇ ਨਾਲ ਮੰਗ ਚੱਲ ਰਹੀ ਹੈ, ਉਸ ਨੂੰ ਸਮਝਦੇ ਹੋਏ ਆਉਣ ਵਾਲੇ ਸਮੇਂ ਦੇ ਵਿੱਚ ਭਾਈ amritpal singh ਬਾਹਰ ਆ ਜਾਣ ਤੇ ਪਹਿਲਾਂ ਸਹੁੰ ਚੁੱਕਣ ਤੋਂ ਬਾਅਦ ਆਪਣੇ khadoor sahib ਲੋਕ ਸਭਾ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਕਰਨ। ਹੁਣ ਚਲੇ ਜਾਈਏ ਜੀ ਗੁਰਮੀਤ ਰਾਮ ਰਹੀਮ ਹੋਰਾਂ ਦੇ ਵੱਲ। ਡੇਰਾ ਗੁਰਮੀਤ ਰਾਮ ਰਹੀਮ ਪਿਛਲੇ ਲੰਬੇ ਸਮੇਂ ਤੋਂ ਤੁਹਾਨੂੰ ਪਤਾ ਹੈ ਕਿ ਜੇਲ੍ਹ ਦੇ ਵਿੱਚ ਨੇ, ਪਰ ਹਰ ਵਾਰੀ ਉਹਨਾਂ ਨੂੰ ਪੈਰੋਲ ਮਿਲਦੀ ਰਹੀ। ਜੇਕਰ ਗੱਲ ਕਰੀਏ ਤਾਂ ਹੁਣ ਦੀ, ਤਾਂ ਹੁਣ ਵੀ ਉਹਨਾਂ ਦੇ ਵੱਲੋਂ ਕੋਰਟ ਦੇ ਵਿੱਚ ਅਰਜ਼ੀ ਲਗਾਈ ਗਈ ਆ। ਇਹ ਕਿਹਾ ਗਿਆ ਹੈ ਕਿ ਜੁਲਾਈ ਦੇ ਵਿੱਚ ਡੇਰੇ ਦੇ ਵਿੱਚ ਇੱਕ ਵੱਡਾ ਸਮਾਗਮ ਹੈ, ਇਸ ਲਈ ਉਹਨਾਂ ਨੂੰ ਬਾਹਰ ਆਉਣ ਦੀ ਪਰਮਿਸ਼ਨ ਦਿੱਤੀ ਜਾਵੇ। ਤਾਂ ਇਸ ਦੇ ਉੱਤੇ ਹਾਈ ਕੋਰਟ ਕਾਫੀ ਨਾਰਾਜ਼ ਨਜ਼ਰ ਆਇਆ ਤੇ ਨਾਰਾਜ਼ ਹੁੰਦਿਆਂ ਹੋਇਆਂ ਹਾਈ ਕੋਰਟ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਪਹਿਲਾਂ ਆਪਣਾ ਪ੍ਰੋਗਰਾਮ ਰੱਖ ਲੈਂਦੇ ਹੋ ਤੇ ਉਸ ਦੇ ਬਾਅਦ ਇੱਕ ਤਰੀਕੇ ਨਾਲ ਪ੍ਰੈਸ਼ਰ ਕ੍ਰੀਏਟ ਕੀਤਾ ਜਾਂਦਾ ਹੈ ਕਿ ਮੈਨੂੰ ਬਾਹਰ ਆਉਣ ਦਿੱਤਾ ਜਾਵੇ। ਤੁਸੀਂ ਆਪਣੇ ਪ੍ਰੋਗਰਾਮ ਨੂੰ ਬਾਅਦ ਵਿੱਚ ਰੱਖਿਆ ਕਰੋ, ਪਹਿਲਾਂ ਪੈਰੋਲ ਲੈ ਲਿਆ ਕਰੋ। ਹੁਣ ਤੁਸੀਂ ਦੇਖੋ ਕਿ ਪੋਸੀਬਲ ਨਹੀਂ ਲੱਗਦਾ ਕਿ ਇਸ ਵਾਰੀ ਹੈਗੀ ਪੈਰੋਲ ਜਿਹੜੀ ਹੈਗੀ ਮਿਲ ਜਾਵੇਗੀ, ਫਰਲੋ ਜਿਹੜੀ ਹੈਗੀ ਮਿਲ ਜਾਵੇਗੀ, ਕਿਉਂਕਿ ਜੇਕਰ ਹਾਈ ਕੋਰਟ ਦੀ ਪਿਛਲੀ ਟਿੱਪਣੀ ਨੂੰ ਯਾਦ ਕਰ ਲਿਆ ਜਾਵੇ ਤਾਂ ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗਾ ਕਿ ਹਾਈ ਕੋਰਟ ਨੇ ਪਿਛਲੀ ਵਾਰੀ ਜਿਹੜੀ ਤਿੱਖੀ ਪ੍ਰਤੀਕਿਰਿਆ ਦਿੱਤੀ ਸੀ, ਖਾਸ ਤੌਰ ਤੇ ਹਰਿਆਣਾ ਸਰਕਾਰ ਦੇ ਉੱਤੇ। ਉਹਨਾਂ ਨੇ ਕਿਹਾ ਸੀ ਕਿ ਜਦੋਂ ਵੀ ਰਾਮ ਰਹੀਮ ਨੇ ਹੁਣ ਬਾਹਰ ਆਉਣਾ ਹੈ, ਪੈਰੋਲ ਜਿਹੜੀ ਮੰਗਣੀ ਆ, ਤਾਂ ਇਸ ਦੇ ਲਈ ਪਹਿਲਾਂ ਤੁਹਾਨੂੰ ਇਜਾਜ਼ਤ ਜਿਹੜੀ ਹੈਗੀ ਹਾਈ ਕੋਰਟ ਤੋਂ ਲੈਣੀ ਪਵੇਗੀ। ਸਿੱਧੇ ਤੌਰ ਤੇ ਤੁਸੀਂ ਹਰਿਆਣਾ ਸਰਕਾਰ ਜਿਹੜੀ ਹੈਗੀ ਹੈ ਇਸ ਤਰੀਕੇ ਨਾਲ ਗੁਰਮੀਤ ਰਾਮ ਰਹੀਮ ਨੂੰ ਬਾਹਰ ਪੈਰੋਲ ਨਹੀਂ ਦੇਵੇਗੀ। ਹੁਣ ਸਿੱਧੇ ਤੌਰ ਤੇ ਹਰਿਆਣਾ ਸਰਕਾਰ ਤੋਂ ਨਹੀਂ ਮਿਲਣੀ। ਤੁਹਾਨੂੰ ਯਾਦ ਹੋਵੇਗਾ ਲੋਕ ਸਭਾ ਜਦੋਂ ਇਲੈਕਸ਼ਨ ਚੱਲੀ ਆ ਹੁਣ, ਤਾਂ ਉਸ ਸਮੇਂ ਦੌਰਾਨ ਵੀ ਗੁਰਮੀਤ ਰਾਮ ਰਹੀਮ ਦੇ ਵੱਲੋਂ ਡਿਮਾਂਡ ਕੀਤੀ ਗਈ ਸੀ, ਮੰਗ ਕੀਤੀ ਗਈ ਸੀ ਕਿ ਉਹਨਾਂ ਨੂੰ ਪੈਰੋਲ ਦਿੱਤੀ ਜਾਵੇ। ਉਸ ਸਮੇਂ ਵੀ ਉਹਨਾਂ ਨੂੰ ਜਿਹੜੀ ਪੈਰੋਲ ਨਹੀਂ ਮਿਲੀ। ਹੁਣ ਜਦੋਂ ਜੁਲਾਈ ਦੇ ਵਿੱਚ ਸਮਾਗਮ ਹੈ, ਪੈਰੋਲ ਮਿਲਣ ਤੋਂ ਇੱਕ ਤਰੀਕੇ ਦੇ ਨਾਲ ਲੱਗਦਾ ਹੈ ਕਿ ਕੋਰਟ ਨੇ ਮਨਾ ਕਰ ਦਿੱਤੀ ਆ। ਹੁਣ ਇਹ ਦੇਖ ਲਈਏ ਕਿ ਤਹਿ ਦੇ ਵਿੱਚ ਜਾਈਏ, ਸਰਵੇਖਣ ਦੇ ਵਿੱਚ ਜਾਈਏ ਕਿ ਕਦੋਂ ਕਦੋਂ ਤੇ ਕਿੰਨੇ ਕਿੰਨੇ ਸਮੇਂ ਦੇ ਲਈ ਗੁਰਮੀਤ ਰਾਮ ਰਹੀਮ ਨੂੰ ਜਿਹੜੀ ਪੈਰੋਲ ਮਿਲੀ ਆ। ਸਭ ਤੋਂ ਪਹਿਲਾਂ 24 ਅਕਤੂਬਰ 2020 ਨੂੰ ਇੱਕ ਦਿਨ ਦੇ ਲਈ ਜਦੋਂ ਉਹਨਾਂ ਦੇ ਮਾਤਾ ਜੀ ਬਿਮਾਰ ਸੀ, ਤੇ ਦੂਜੀ ਵਾਰ ਫਿਰ ਜਦੋਂ ਉਹਨਾਂ ਦੇ ਮਾਤਾ ਜੀ ਬਿਮਾਰ ਸੀ 21 ਮਈ 2021 ਨੂੰ ਇੱਕ ਦਿਨ ਦੇ ਲਈ ਪੈਰੋਲ ਮਿਲੀ ਸੀ। ਇਸ ਤੋਂ ਬਾਅਦ ਤੀਜੀ ਵਾਰੀ 7 ਫਰਵਰੀ 2022 ਨੂੰ 21 ਦਿਨਾਂ ਦੇ ਲਈ, ਇਸ ਤੋਂ ਬਾਅਦ ਜੂਨ ਦੇ ਵਿੱਚ 2022 ਦੇ ਵਿੱਚ ਇੱਕ ਮਹੀਨੇ ਦੇ ਲਈ, ਅਕਤੂਬਰ ਦੇ ਵਿੱਚ 2022 ਦੇ ਵਿੱਚ 40 ਦਿਨਾਂ ਦੇ ਲਈ, ਤੇ ਨਾਲ ਹੀ 21 ਜਨਵਰੀ 2023 ਦੇ ਵਿੱਚ ਛੇਵੀਂ ਵਾਰੀ 40 ਦਿਨਾਂ ਦੇ ਲਈ, ਸੱਤਵੀਂ ਵਾਰੀ 20 ਜੁਲਾਈ 2023 ਨੂੰ 40 ਦਿਨਾਂ ਦੇ ਲਈ। ਇਸੇ ਤਰੀਕੇ ਹੀ 8 ਨਵੰਬਰ ਨੂੰ ਅੱਠਵੀਂ ਵਾਰੀ 2023 ਦੇ ਵਿੱਚ 40 ਦਿਨਾਂ ਦੇ ਲਈ, ਤੇ ਨੌਵੀਂ ਵਾਰੀ ਜਿਹੜੀ ਆਖਰੀ ਵਾਰੀ ਜਿਹੜੀ ਪੈਰੋਲ ਮਿਲੀ ਆ, ਉਹ ਮਿਲੀ ਆ 19 ਜਨਵਰੀ 2024 ਨੂੰ 50 ਦਿਨਾਂ ਦੇ ਲਈ।
ਇੱਕ ਬੰਦਾ ਜਿਹੜਾ ਲਗਾਤਾਰ ਜੇਲ੍ਹ ਦੇ ਵਿੱਚ ਸੀ, ਉਸਨੇ ਆਪਣੇ ਲਗਭਗ 200 ਦਿਨ ਜੇਲ੍ਹ ਤੋਂ ਬਾਹਰ ਕੱਟੇ ਨੇ। ਇੰਨੇ ਹੀ ਵੱਡੀ ਪੱਧਰ ਤੇ ਹੋਰ ਵੀ ਬਹੁਤ ਸਾਰੇ ਕੈਦੀ ਨੇ, ਉਹਨਾਂ ਦੇ ਵੱਲੋਂ ਵੀ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ, ਉਹਨਾਂ ਦੇ ਵੱਲੋਂ ਵੀ ਮੰਗ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ ਪੈਰੋਲ ਮਿਲੇ, ਪਰ ਬਹੁਤ ਜਗ੍ਹਾ ਤੇ ਅਜਿਹੀਆਂ ਚੀਜ਼ਾਂ ਵੀ ਦੇਖਣ ਨੂੰ ਮਿਲਦੀਆਂ ਨੇ ਕਿ ਉਹਨਾਂ ਨੂੰ ਬਾਹਰ ਨਹੀਂ ਪੈਰੋਲ ਮਿਲੀ, ਜਦੋਂ ਕਿ ਰਾਮ ਰਹੀਮ ਦੇ ਲਈ ਪੈਰੋਲ ਲੈਣਾ ਕੁਝ ਸੁਖਾਲਾ ਰਿਹਾ। ਹੁਣ ਜੇਕਰ ਗੱਲ ਕਰੀਏ ਅਸੀਂ ਅੱਗੇ ਹਰਿਆਣਾ ਦੀ, ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ ਤੇ ਨਾਲ ਹੀ ਇੱਥੇ ਵਿਧਾਨ ਸਭਾ ਚੋਣਾਂ ਵੀ ਹੋਣੀਆਂ ਨੇ। ਅਜਿਹੇ ਦੇ ਵਿੱਚ ਕਿਉਂਕਿ ਡੇਰਾ ਗੁਰਮੀਤ ਰਾਮ ਰਹੀਮ ਦੇ ਕੋਲ ਵੋਟ ਬੈਂਕ ਬਹੁਤ ਤਕੜਾ ਹੈ ਤੇ ਹਰਿਆਣਾ ਸਰਕਾਰ ਉਸ ਵੋਟ ਬੈਂਕ ਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹੜਾ ਹੈਗਾ ਤਬਦੀਲ ਕਰਨਾ ਚਾਹੁੰਦੀ ਆ। ਉਹ ਚਾਹੁੰਦੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਮੁੜ ਤੋਂ ਜਿਹੜੀ ਹੈਗੀ ਉੱਥੇ ਹਰਿਆਣਾ ਦੇ ਵਿੱਚ ਬਣੇ, ਜਿਸ ਦੇ ਚਲਦੇ ਹੋਏ ਸਰਕਾਰ ਦੇ ਵੱਲੋਂ ਵੀ ਕਾਫੀ ਵੱਡੇ ਪੱਧਰ ਤੇ ਇਸ ਚੀਜ਼ ਦੇ ਵੱਲ ਧਿਆਨ ਦਿੱਤਾ ਜਾ ਰਿਹਾ ਹੈ ਕਿ ਗੁਰਮੀਤ ਰਾਮ ਰਹੀਮ ਨੂੰ ਵਿਧਾਨ ਸਭਾ ਇਲੈਕਸ਼ਨ ਦੇ ਦੌਰਾਨ ਪੈਰੋਲ ਮਿਲ ਜਾਵੇ। ਪਰ ਹਾਲ ਦੀ ਘੜੀ ਦੀ ਗੱਲ ਕਰੀਏ ਤਾਂ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਜਿਹੜੀ ਹੈਗੀ ਨਹੀਂ ਮਿਲੀ, ਜਿਸ ਦੇ ਉੱਤੇ ਹਾਈ ਕੋਰਟ ਨੇ ਤਿੱਖੀ ਪ੍ਰਤੀਕਿਰਿਆ ਜਿਹੜੀ ਆ, ਨਾਰਾਜ਼ਗੀ ਜਿਹੜੀ ਹੈਗੀ ਜ਼ਾਹਰ ਕੀਤੀ ਹੈ। ਹੁਣ ਗੱਲ ਕਰ ਲੈਂਦੇ ਆ ਜੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੁਰਾਂ ਦੀ। ਇਹਦੇ ਲਈ ਬੜੀ ਚੀਜ਼ ਜਿਹੜੀ ਹੈਗੀ ਸਮਝਣ ਦੀ ਜ਼ਰੂਰਤ ਹੈ ਕਿ ਮੁੱਖ ਮੰਤਰੀ punjab ਹੁਣ ਕਿਰਾਏ ਦੇ ਮਕਾਨ ਤੇ ਰਹਿਣਗੇ। ਬਿਲਕੁਲ ਠੀਕ ਸੁਣ ਰਹੇ ਹੋ ਕਿ ਤੁਸੀਂ, ਮੁੱਖ ਮੰਤਰੀ punjab ਹੁਣ ਜਲੰਧਰ ਦੇ ਵਿੱਚ ਕਿਰਾਏ ਦਾ ਮਕਾਨ ਲੈ ਕੇ, ਕਿਰਾਏ ਦੀ ਇੱਕ ਕੋਠੀ ਲੈ ਕੇ ਉੱਥੇ ਕਿਰਾਏ ਤੇ ਰਹਿਣਗੇ। ਆਖਿਰਕਾਰ ਜ਼ਰੂਰਤ ਕੀ ਪੈ ਗਈ? ਵੱਡੀ ਗੱਲ ਇਹ ਹੈ ਕਿ ਜਲੰਧਰ ਦੇ ਵਿੱਚ ਜਿਮਨੀ ਚੋਣ ਹੈ। ਹਾਲ ਹੀ ਦੇ ਵਿੱਚ ਜਿਹੜੇ ਨਤੀਜੇ ਆਏ ਨੇ, ਉਸਨੇ punjab ਸਰਕਾਰ ਨੂੰ ਬਹੁਤ ਜ਼ਿਆਦਾ ਨਿਰਾਸ਼ ਕੀਤਾ ਹੈ। ਮੁੱਖ ਸੱਤਾਧਾਰੀ ਪਾਰਟੀ ਦੀਆਂ ਸਿਰਫ ਤੇ ਸਿਰਫ 3 ਲੋਕ ਸਭਾ ਹਲਕਿਆਂ ਦੇ ਵਿੱਚ ਜਿਹੜੀ ਹੈਗੀ ਜਿੱਤ ਹੋਈ ਆ, ਬਹੁਤੀਆਂ ਥਾਵਾਂ ਤੇ ਇਹ ਪਾਰਟੀ ਤੀਜੇ ਨੰਬਰ ਤੇ ਵੀ ਆ ਗਈ, ਜਿਸ ਤੇ ਚਲਦੇ ਹੋਏ ਮੁੱਖ ਮੰਤਰੀ punjab, ਤੁਹਾਨੂੰ ਯਾਦ ਹੋਵੇਗਾ ਜਦੋਂ ਪਿਛਲੀ ਵਾਰੀ ਜਿਮਨੀ ਚੋਣ ਹੋਈ ਸੀ, ਜਦੋਂ ਉੱਥੇ ਸੁਸ਼ੀਲ ਰਿੰਕੂ ਨੂੰ ਜਿਤਾਇਆ ਗਿਆ ਸੀ, ਤਾਂ ਉਦੋਂ ਵੀ ਮੁੱਖ ਮੰਤਰੀ punjab ਆਪ ਜਾ ਕੇ ਬੈਠ ਗਏ ਸੀ, ਕਿਉਂਕਿ ਇੱਕ ਵੱਡਾ ਸਬਕ ਸੰਗਰੂਰ ਦੀ ਜਿਮਨੀ ਚੋਣ ਤੋਂ ਲੈ ਲਿਆ ਸੀ, ਜਿਹਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੁਣਾਂ ਨੇ ਇਲੈਕਸ਼ਨ ਜਿੱਤੀ ਸੀ। ਤੇ ਇਸ ਵਾਰ ਜਦੋਂ ਲੋਕ ਸਭਾ ਹਲਕਾ ਜਲੰਧਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੁਰਾਂ ਨੇ ਵੱਡੇ ਪੱਧਰ ਦੇ ਉੱਤੇ ਵੱਡੀ ਲੀਡ ਲੈ ਕੇ ਜਿੱਤ ਦਰਜ ਕੀਤੀ ਆ, ਦੂਜੇ ਉਹ ਵਿਅਕਤੀ ਨੇ ਜਿਹੜੇ ਕਿ amritpal singh ਹੁਰਾਂ ਤੋਂ ਬਾਅਦ ਵੱਡੀ ਲੀਡ ਲੈ ਕੇ ਗਏ ਨੇ। ਤੀਜੇ ਨੰਬਰ ਤੇ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਹੈ। ਹੁਣ ਜੇਕਰ ਇਹਦੀ ਤਹਿ ਦੇ ਵਿੱਚ ਜਾਈਏ, ਜਦੋਂ ਪਿਛਲੀ ਵਾਰੀ ਮੁੱਖ ਮੰਤਰੀ punjab ਨੇ ਆਪ ਜਾ ਕੇ ਜ਼ਮੀਨੀ ਸਤਰ ਦੇ ਉੱਤੇ ਕੰਮ ਕੀਤਾ ਤਾਂ ਸਥਿਤੀਆਂ ਬਦਲੀਆਂ।
ਤੇ ਉਹਨਾਂ ਬਦਲੀਆਂ ਹੋਈਆਂ ਸਥਿਤੀਆਂ ਦੇ ਵਿੱਚ ਸੁਸ਼ੀਲ ਰਿੰਕੂ ਜਿੱਤ ਗਏ। ਪਰ ਹੁਣ ਜਦੋਂ ਚਰਨਜੀਤ ਸਿੰਘ ਚੰਨੀ ਵੀ ਪੱਬਾਂ ਭਾਰ ਨੇ, ਜਦੋਂ ਚਰਨਜੀਤ ਸਿੰਘ ਚੰਨੀ ਨੇ ਵੀ ਇਹ ਪੂਰਾ ਦ੍ਰਿੜ ਨਿਸ਼ਚੈ ਕਰ ਲਿਆ ਕਿ ਲੋਕ ਸਭਾ ਹਲਕੇ ਦੇ ਉੱਤੇ ਜਦੋਂ ਉੱਥੋਂ ਜਿੱਤ ਪ੍ਰਾਪਤ ਕੀਤੀ ਆ, ਤਾਂ ਹੁਣ ਵਿਧਾਨ ਸਭਾ ਜਿਮਨੀ ਚੋਣ ਦੇ ਲਈ ਵੀ ਉੱਥੋਂ ਜਿੱਤ ਪ੍ਰਾਪਤ ਕਰਨੀ ਆ। ਦੋ ਮੁੱਖ ਮੰਤਰੀ ਇੱਕ ਤਰੀਕੇ ਦੇ ਨਾਲ ਆਹਮੋ ਸਾਹਮਣੇ ਨੇ ਜਲੰਧਰ ਜਿਮਨੀ ਚੋਣ ਦੇ ਲਈ। ਜਿਹੜਾ ਕਿਰਾਏ ਦਾ ਮਕਾਨ ਉਹਨਾਂ ਨੇ ਲਿਆ ਏ, ਕਿਉਂਕਿ ਜੇਕਰ ਅਸੀਂ ਗੱਲ ਕਰੀਏ ਜਲੰਧਰ ਦੇ ਵਿੱਚ ਬਹੁਤ ਸਾਰੇ ਗੈਸਟ ਹਾਊਸ ਨੇ, ਚਾਹੁੰਦੇ ਤਾਂ ਮੁੱਖ ਮੰਤਰੀ punjab ਉਹਨਾਂ ਗੈਸਟ ਹਾਊਸ ਦੇ ਵਿੱਚ ਜਾ ਕੇ ਰਹਿ ਸਕਦੇ ਸੀ। ਇੱਥੇ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਉਹਨਾਂ ਦੇ ਕੋਲ ਵੱਡੀਆਂ ਵੱਡੀਆਂ ਦੋ ਕੋਠੀਆਂ ਨੇ। ਹੁਣ ਜਦੋਂ ਉਹਨਾਂ ਨੇ ਪਰਿਵਾਰ ਦੇ ਨਾਲ ਮਿਲ ਕੇ ਫੈਸਲਾ ਕਰ ਲਿਆ ਏ ਕਿ ਇਹ ਜਿਹੜੀ ਜਿਮਨੀ ਚੋਣ ਨੂੰ ਜਿੱਤਣਾ ਹੈ, ਤਾਂ ਪਰਿਵਾਰ ਸਮੇਤ ਜਾ ਰਹੇ ਨੇ। ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਉਹਨਾਂ ਦੇ ਨਾਲ ਇੱਥੇ 3 ਦਿਨਾਂ ਦੇ ਲਈ ਜਲੰਧਰ ਦੇ ਵਿੱਚ ਰਹਿਣਗੇ ਤੇ ਜਲੰਧਰ ਦੇ ਵਿੱਚ ਲਗਾਤਾਰ 3 ਦਿਨ ਜਿਹੜਾ ਉੱਥੋਂ ਕੰਮ ਕੀਤਾ ਜਾਵੇਗਾ। ਪਰ ਇੱਕ ਵੱਡਾ ਸਵਾਲ ਜਿਹੜਾ ਮੇਰੇ ਮਨ ਦੇ ਵਿੱਚ ਆ ਰਿਹਾ ਸੀ, ਕੀ ਇਹ 3 ਦਿਨਾਂ ਦੀ ਰਹਿਣੀ ਆ ਜਿਹੜੀ ਮੁੱਖ ਮੰਤਰੀ punjab ਦੇ ਵੱਲੋਂ ਸਿਰਫ ਜੁਲਾਈ ਤੱਕ, ਕਿਉਂਕਿ ਜੁਲਾਈ ਦੇ ਵਿੱਚ ਇਹ ਜਿਮਨੀ ਚੋਣ ਹੈ, ਕੀ ਅਗਸਤ ਦੇ ਵਿੱਚ ਹੀ ਮੁੱਖ ਮੰਤਰੀ punjab ਇੱਧਰ ਮੂਵ ਹੋ ਜਾਣਗੇ ਚੰਡੀਗੜ੍ਹ ਦੇ ਵੱਲ? ਸਿਰਫ ਤੇ ਸਿਰਫ ਜਿਮਨੀ ਚੋਣ ਜਿੱਤਣ ਦੇ ਲਈ ਲਗਾਤਾਰ ਜਿਹੜਾ ਹੈਗਾ ਇਹ ਕੰਮ ਕੀਤਾ ਜਾਵੇਗਾ, ਜਾਂ ਉਸ ਤੋਂ ਬਾਅਦ ਵੀ ਮੁੱਖ ਮੰਤਰੀ punjab, ਕਿਉਂਕਿ ਅੱਗੇ 2.5 ਸਾਲ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਨੇ, ਜਲੰਧਰ ਦੇ ਵਿੱਚ ਤੇ ਆਲੇ ਦੁਆਲੇ ਦੇ ਹੋਰ ਜਿਹੜੇ ਵਿਧਾਨ ਸਭਾ ਹਲਕੇ ਹੋਣਗੇ ਉਹਨਾਂ ਨੂੰ ਮਜ਼ਬੂਤ ਕਰਨ ਦੇ ਲਈ ਕਿ ਲਗਾਤਾਰ ਮੁੱਖ ਮੰਤਰੀ punjab ਉੱਥੇ ਬੈਠੇ ਰਹਿਣਗੇ, ਉਸੇ ਤਰੀਕੇ ਡੇਰੇ ਲਾ ਕੇ ਰੱਖਣਗੇ, ਇਹ ਇੱਕ ਵੱਡਾ ਸਵਾਲ ਜਿਹੜਾ ਬਣਿਆ ਰਹੇਗਾ। ਪਰ ਹਾਲ ਦੀ ਘੜੀ ਦੀ ਗੱਲ ਕਰੀਏ ਤਾਂ ਦੋ ਮੁੱਖ ਮੰਤਰੀ, ਇੱਕ ਸਾਬਕਾ ਮੁੱਖ ਮੰਤਰੀ ਤੇ ਇੱਕ ਮੁੱਖ ਮੰਤਰੀ ਮੌਜੂਦਾ, ਭਗਵੰਤ ਮਾਨ ਤੇ ਚਰਨਜੀਤ ਸਿੰਘ ਚੰਨੀ, ਹੁਣ ਇਸ ਜਿਮਨੀ ਚੋਣ ਨੂੰ ਲੈ ਕੇ ਹੋਣਗੇ ਆਹਮੋ ਸਾਹਮਣੇ। ਤੇ ਨਾਲ ਦੀ ਨਾਲ ਭਾਈ amritpal singh ਹੁਰਾਂ ਦੀ ਮੈਂ ਗੱਲ ਤੁਹਾਡੇ ਨਾਲ ਪਹਿਲਾਂ ਹੀ ਕਰ ਚੁੱਕੀ ਹਾਂ ਕਿ ਭਾਈ amritpal singh ਹੁਰਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਹੁਣ ਗੂੰਜ ਨਾ ਸਿਰਫ punjab, ਨਾ ਸਿਰਫ ਇੰਡੀਆ, ਸਗੋਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਉੱਠਣ ਲੱਗੀ ਆ। ਜਸਪ੍ਰੀਤ ਸਿੰਘ ਅਟਾਰਨੀ ਨੇ USA ਸਰਕਾਰ ਦੇ ਨਾਲ, ਜਿਸ ਤਰੀਕੇ ਮੈਂ ਪਹਿਲਾਂ ਹੀ ਦੱਸਿਆ ਕਿ ਗੱਲਬਾਤ ਕੀਤੀ ਹੈ ਕਿ ਉਹ ਭਾਰਤ ਸਰਕਾਰ ਨੂੰ ਆਪ ਬੇਨਤੀ ਕਰਨ ਇਸ ਮਾਮਲੇ ਦੇ ਵਿੱਚ ਦਖਲ ਅੰਦਾਜ਼ੀ ਕਰਕੇ, ਤਾਂ ਜੋ ਭਾਈ amritpal singh ਹੁਰਾਂ ਦੀ ਰਿਹਾਈ ਜਲਦੀ ਹੋ ਸਕੇ। ਦੇਖਣਾ ਲਾਜ਼ਮੀ ਹੋਵੇਗਾ ਕਿ ਕਦੋਂ ਭਾਈ amritpal singh ਹੁਰੀ ਬਾਹਰ ਆਉਂਦੇ ਨੇ ਤੇ ਆ ਕੇ khadoor sahib ਲੋਕ ਸਭਾ ਹਲਕੇ ਦੇ ਲੋਕਾਂ ਦੇ ਲਈ ਕੰਮ ਕਰਦੇ ਨੇ, ਉਹਨਾਂ ਦੀ ਨੁਮਾਇੰਦਗੀ ਕਰਦੇ ਨੇ, ਕਿਉਂਕਿ ਲੋਕਾਂ ਨੇ ਇੱਕ ਵੱਡਾ ਵਿਸ਼ਵਾਸ ਲੈ ਕੇ ਉਹਨਾਂ ਨੂੰ ਜਿਤਾਇਆ ਏ। ਉਹ ਚਾਹੁੰਦੇ ਨੇ ਕਿ ਭਾਈ amritpal singh ਸੈਸ਼ਨ ਦੇ ਵਿੱਚ ਜਾਣ, ਉਹਨਾਂ ਦੇ ਹਲਕੇ ਦੀ ਨੁਮਾਇੰਦਗੀ ਕਰਨ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਲਗਾਤਾਰ ਨਜ਼ਰ ਬਣਾ ਕੇ ਰੱਖਾਂਗੇ। ਅੱਜ ਇਸ ਸਮੇਂ ਲਈ ਇੰਨਾ ਹੀ। ਕੱਲ੍ਹ ਇਸੇ ਸਮੇਂ ਇਸੇ ਚੈਨਲ ਤੇ ਮੈਂ ਫਿਰ ਤੋਂ ਤੁਹਾਡੇ ਹੋਵਾਂਗੀ ਮੁਖਾਤਿਬ ਤੇ ਕਰਾਂਗੀ ਤੁਹਾਡੀ ਗੱਲ, ਤੁਹਾਡੇ ਮੁੱਦਿਆਂ ਦੀ ਗੱਲ। ਧੰਨਵਾਦ, ਸਤਿ ਸ਼੍ਰੀ ਅਕਾਲ।